ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਤੇ ਸ਼ਾਮ ਜੇ ਦਾ ਟਾਈਮ ਆ, ਮਤਲਬ ਤਿੰਨ ਕੁ ਵਜੇ ਦਾ ਟਾਈਮ ਆ, ਤੇ ਸ਼ੁਰੂ ਕਰਦੇ ਆਂ ਆਪਾਂ ਅੱਜ ਦਾ ਬਲੌਗ। ਤੇ ਸੀਰਤ ਕੌਰ ਹੈ ਨਾ, ਤੁਹਾਨੂੰ ਮੈਂ ਦਿਖਾਵਾਂ ਤੇ ਕੀ ਹੱਸੋਗੇ ਵੀ। ਦੇਖੋ, ਐਨਕਾਂ ਲਾਈਆਂ ਹੋਈਆਂ ਮੈਡਮ ਨੇ। ਸਤਿ ਸ਼੍ਰੀ ਅਕਾਲ ਕਰ। ਬਾਹਲੀ ਦੂਰ ਜਾਣਾ, ਸਕੂਲ ਚੱਲੀ ਆ ਸੀਰਤ, ਆਪਣਾ ਬੈਗ ਲੈ ਕੇ ਸਕੂਲ ਚੱਲਿਆ ਗੱਡੀ ਤੇ ਆਪਣੀ ਤੇ। ਸਕੂਲ ਜਾ ਰਹੇ ਹੋ? ਬੱਚਿਆਂ ਨੂੰ ਤਿੰਨ ਵਜੇ ਛੁੱਟੀ ਹੁੰਦੀ ਹੈ ਸਕੂਲ ਚੋਂ ਤੇ ਸੀਰਤ ਦਾ ਤਿੰਨ ਵਜੇ ਸਕੂਲ ਲੱਗਦਾ ਹੈਨਾ। ਤੇ ਬਾਕੀ ਕੰਮ ਧੰਦੇ ਕਰ ਲਈਏ ਹੁਣ ਪਹਿਲਾਂ। ਮੈਂ ਕਿਹਾ ਚਲੋ ਆਪਾਂ ਬਲੌਗ ਸ਼ੁਰੂ ਕਰ ਲੈਂਦੇ ਆ। ਤੇ ਚਲੋ ਜੀ, ਸ਼ੁਰੂ ਕਰਦੇ ਆਪਾਂ ਅੱਜ ਦਾ ਬਲੌਗ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ ਨਾਲ। ਤੇ ਹੁਣ ਮੈਂ ਲੈ ਕੇ ਆਈ ਸੀ ਬਾਹਰੋਂ ਕੱਪੜੇ ਲਾਹ ਕੇ ਸਾਰੇ, ਇਹਨਾਂ ਨੂੰ ਆਪਾਂ ਇੱਥੇ ਬੈਠ ਕੇ ਕਰਦੇ ਆ ਤੈਅ, ਕਿਉਂਕਿ ਹੁਣ ਨਾ ਥੋੜੇ ਜਿਹਾ ਮੌਸਮ ਦਾ ਫਰਕ ਪਿਆ ਹੋਇਆ ਵਾ, ਸਿੱਲ ਜੀ ਰਹਿੰਦੀ ਹੈ ਮੌਸਮ ਦੇ ਵਿੱਚ ਤੇ ਕੱਪੜੇ ਲੇਟ ਹੀ ਸੁੱਕਦੇ ਆ। ਤੇ ਵਿੱਚ ਵੀ ਦੋ ਕੁ ਦਿਨ ਤਿੱਖੀ ਧੁੱਪ ਇਹੋ ਜਿਹੀ ਪਈ ਸੀ ਵੀ ਭਾਦੋਂ ਵਾਲਾ ਪਤਾ ਲੱਗ ਜਾਂਦਾ ਵੀ ਭਾਦੋਂ ਆ ਗਈ ਆ। ਤੇ ਹੁਣ ਆਪਾਂ ਕੱਪੜੇ ਤੈਅ ਕਰ ਰਹੇ ਸੀਗੇ। ਬਸ ਜਾਇਆ ਸਕੂਲ? ਠੀਕ, ਸੀਰਤ ਕੌਰ ਜਾਇਆ ਹੀ ਸਕੂਲ। ਤੇ ਫਟਾਫਟ ਕੱਪੜੇ ਤੈਅ ਕਰ ਦਈਏ। ਸੀਰਤ ਕੌਰ ਦਿਖਦਾ ਨਹੀਂਗਾ, ਮੈਂ ਤੁਹਾਨੂੰ ਦਿਖਾਉਣੀ ਆ। ਸੀਰਤ ਦਾ ਪੁੱਤ, ਪਿੱਛੇ ਰਹੋ। ਹਾਂ, ਇਹ ਸੀਰਤ ਦਾ। ਹਾਂ ਹਾਂ, ਇਹ ਸੀਰਤ ਦਾ, ਇਹ ਸੀਰਤ ਦਾ ਆ, ਮੰਮਾ ਦਾ। ਹੂੰ ਹੂੰ ਪਿੱਛੇ ਹਟ ਗਈ ਉਹਨੇ ਮੇਰੇ ਪਿੱਛੇ ਹਟ ਪਿੱਛੇ ਹਟ ਗਈ ਪੁੱਤ। ਛੱਡੋ ਛੱਡੋ, ਛੱਡੋ ਕੱਪੜੇ ਛੱਡੋ। ਇਹ ਕੱਪੜੇ ਆਪਾਂ ਤੈਅ ਕਰਕੇ ਰੱਖਤੇ ਆ ਤੇ ਸੀਰਤ ਕੌਰ ਮੇਰੇ ਕੋਲੇ ਉਦਾਂ ਹੀ ਸ਼ਰਾਰਤਾਂ ਕਰਦੇ ਆ। ਹੁਣ ਆਪਾਂ ਇਹਨਾਂ ਨੂੰ ਇਹਨਾਂ ਦੀ ਜਗ੍ਹਾ ਤੇ ਰੱਖ ਆਵਾਂਗੇ। ਤੇ ਕਿਚਨ 'ਚ ਮੈਂ ਰੱਖੀ ਆਈ ਆ ਛੋਲੇ ਉਬਾਲ ਕੇ। ਅੱਜ ਆਪਾਂ ਬਣਾਵਾਂਗੇ ਵਾਈਟ ਚਨੇ ਤੇ ਚਿੱਟੇ ਛੋਲੇ ਬਣਾਵਾਂਗੇ। ਪਹਿਲਾਂ ਹੁਣ ਮੈਂ ਕੱਪੜੇ ਰੱਖਿਆ ਵਾਂ ਸਾਂਭ ਕੇ ਪਹਿਲਾਂ ਅੰਦਰ।
ਇੱਧਰ ਆਪਾਂ ਲਾ ਰਹੇ ਹਾਂ ਹੁਣ ਵਾਈਟ ਚਨਿਆਂ ਨੂੰ ਤੜਕਾ। ਚਨੇ ਮੈਂ ਉਬਾਲ ਕੇ ਰੱਖਤੇ ਸੀਗੇ ਤੇ ਮੈਂ ਭੁੱਲ ਗਈ ਸੀਗੀ ਪਹਿਲਾਂ ਵੀਡੀਓ ਔਨ ਕਰਨੀ ਹੈ ਨਾ, ਮੇਰੇ ਮਾਈਂਡ 'ਚੋਂ ਸਕਿਪ ਹੋ ਗਿਆ ਸੀਗਾ ਤੇ ਹੁਣ ਮੈਂ ਜਾ ਕੇ ਫੋਨ ਲੈ ਕੇ ਆਈ ਹਾਂ। ਤੇ ਇਹਦੇ ਵਿੱਚ ਆਪਾਂ ਪਾਇਆ ਵਾ ਜ਼ੀਰਾ, ਰਾਈ, ਤੇਜ਼ ਪੱਤਾ ਤੇ ਪਿਆਜ਼, ਅਦਰਕ, ਟਮਾਟਰ, ਲਸਣ ਤੇ ਹਰੀ ਮਿਰਚ। ਇਹ ਆਪਾਂ ਤੜਕਾ ਤਿਆਰ ਕਰ ਲਿਆ ਸੀ ਇਹਦਾ। ਹਾਫ ਭੁੱਜ ਗਿਆ, ਹਾਫ ਰਹਿ ਗਿਆ। ਫਿਰ ਮੈਨੂੰ ਯਾਦ ਆਇਆ ਵੀ ਵੀਡੀਓ ਮੈਂ ਬਣਾਉਣੀ ਸੀ ਤੇ ਮੈਂ ਵਲੌਗ ਸ਼ੁਰੂ ਕੀਤਾ ਹੋਇਆ ਸੀਗਾ ਤੇ ਮੈਂ ਭੁੱਲ ਹੀ ਗਈ ਵਲੌਗ ਅੱਗੇ ਕੰਟੀਨਿਊ ਕਰਨਾ। ਤੇ ਫਟਾਫਟ ਜਾ ਕੇ ਮੈਂ ਕੈਮਰਾ ਲੈ ਕੇ ਆਈ ਹਾਂ ਹੁਣ। ਤੇ ਲਾਈਟ ਚਲੀ ਗਈ ਆ ਤੇ ਗਰਮੀ ਬਹੁਤ ਆ, ਫੈਨ ਚੱਲ ਰਿਹਾ ਪਰ ਵੀਡੀਓ ਰੋਕ ਕੇ ਨਾ ਮੈਂ ਨਮਕ ਮਿਰਚ ਪਾਇਆ, ਥੋੜ੍ਹਾ ਜਿਹਾ ਪਾਣੀ ਪਾ ਕੇ ਹੁਣ ਪਕਾ ਲਾਂਗੇ ਇਹਨੂੰ ਆਪਾਂ, ਵੀ ਜਿਹੜਾ ਹਲਦੀ ਦਾ ਕੱਚਾ ਕੱਚਾ ਜਿਹਾ ਟੇਸਟ ਆ ਉਹ ਨਾ ਆਵੇ। ਇੱਕ ਹੱਥ ਨਾਲ ਨਾ ਬਹੁਤ ਔਖਾ ਵੀਡੀਓ ਨੂੰ ਇਹ ਕੰਟੀਨਿਊ ਰੱਖਣਾ। ਹੁਣ ਆਪਾਂ ਇਹਨੂੰ ਦੇਵਾਂਗੇ ਢੱਕ ਦੋ ਮਿੰਟ ਲਈ। ਦੋ ਮਿੰਟ ਹੋ ਗਏ ਤੇ ਮਸਾਲਾ ਆਪਣਾ ਹੋ ਗਿਆ ਤਿਆਰ। ਹੁਣ ਇਹਦੇ 'ਚ ਆਪਾਂ ਪਾ ਦਾਂਗੇ ਆਲੂ। ਆਲੂ ਤੇ ਵਾਈਟ ਚਨੇ ਬਣਾ ਰਹੇ ਹਾਂ ਆਪਾਂ। ਚਲੋ, ਥੋੜ੍ਹੀ ਜਿਹੀ ਗ੍ਰੇਵੀ ਆਪਾਂ ਇਹਦੇ 'ਚ ਹੋਰ ਪਾ ਦਾਂਗੇ, ਕਿਉਂਕਿ ਇਹਨਾਂ ਨੇ ਰਿੱਝਣਾ ਵੀ ਆ। ਪਹਿਲਾਂ ਆਪਾਂ ਤੇਜ਼ ਤੇ ਕਰਾਂਗੇ, ਉਸ ਤੋਂ ਬਾਅਦ ਆਪਾਂ ਇਹਨੂੰ ਸਲੋ ਕਰ ਦਾਂਗੇ। ਤੜਕਾ ਆਪਣਾ ਹੋ ਗਿਆ ਤੇ ਬਸ ਹੁਣ ਆਪਾਂ ਆਟਾ ਗੁੰਨ ਕੇ ਰੱਖ ਦਾਂਗੇ ਤੇ ਰੋਟੀ ਤਾਂ ਖਾਣ ਵੇਲੇ ਬਣੂਗੀ। ਆਟਾ ਗੁੰਨ ਕੇ ਨਾ ਤਿਆਰੀ ਕਰਕੇ ਰੱਖ ਦਿੰਦੇ ਹਾਂ ਤੇ ਸਬਜ਼ੀ ਨੂੰ ਤੜਕਾ ਆਪਾਂ ਕਰਤਾ ਤੇ ਫਿਰ ਮੈਂ ਬਾਕੀ ਥੋੜ੍ਹੀ ਦੇਰ ਤੱਕ ਤੁਹਾਡੇ ਨਾਲ ਕਰਦੀ ਹਾਂ ਗੱਲਬਾਤ। ਪਸੀਨਾ ਦੇਖੋ ਕਿਵੇਂ ਆ ਰਿਹਾ ਵਾ, ਪੱਖਾ ਚੱਲ ਰਿਹਾ ਬਟ ਪਸੀਨਾ ਪੁੱਛੋ ਹੀ ਨਾ।
ਗਰਮੀ ਇੰਨੀ ਆ। ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਲਓ ਜੀ, ਕੱਲ੍ਹ ਦਾ ਬਲੌਗ ਸ਼ਾਮ ਦਾ ਸ਼ੁਰੂ ਆ ਤੇ ਨੈਕਸਟ ਮਾਰਨਿੰਗ ਹੋ ਗਈ ਆ ਤੇ ਆਪਾਂ ਹੁਣ ਲੱਗੇ ਸੀਗੇ ਪੂੜੀਆਂ ਬਣਾਉਣ। ਇੱਧਰ ਆਪਣੀ ਹੋ ਰਹੀ ਹੈ ਸਬਜ਼ੀ ਗਰਮ ਤੇ ਮਿਰਚਾਂ ਆਪਾਂ ਇੱਧਰ ਤਲ ਕੇ ਰੱਖ ਲਈਆਂ। ਇੱਧਰ ਆਪਾਂ ਲੱਸੀ ਬਣਾ ਕੇ ਰੱਖਤੀ ਤੇ ਰਾਇਤਾ ਤੇ ਪਿਆਜ਼ ਵਗੈਰਾ ਕਰਕੇ ਰੱਖਤੇ ਤੇ ਹੁਣ ਆਪਾਂ ਬਣਾਵਾਂਗੇ ਪੂੜੀਆਂ ਤੇ ਮੈਂ ਦਿਖਾਉਣੀ ਆ ਤੁਹਾਨੂੰ ਨਾਲ ਦੀ ਨਾਲ ਪਲੇਟ ਲਗਾ ਕੇ। ਲਓ ਜੀ, ਪੂਰੀਆਂ ਆਪਣੀਆਂ ਫੁੱਲ ਫੁੱਲ ਕੇ ਲਹਿ ਰਹੀਆਂ ਨੇ ਤੇ ਪਲੇਟ ਲਗਾ ਦਾਂਗੇ ਆਪਾਂ ਹੁਣ। ਲਓ ਜੀ, ਪਲੇਟ ਆਪਾਂ ਲਾਤੀ ਛੋਲੇ ਪੂੜੀਆਂ ਦੀ ਤੇ ਹੁਣ ਆਪਾਂ ਫੜਾ ਕੇ ਆਉਨੇ ਆ ਅੰਦਰ, ਪੁੱਛਦੇ ਆ ਕਿਵੇਂ ਬਣੀਆਂ। ਦੱਸੋ ਮੈਨੂੰ, ਮੈਂ ਤਾਂ ਆ ਕੇ ਬਹਿ ਹੀ ਗਈ। ਕਿਵੇਂ ਬਣੀਆਂ ਸੀਰਤ? ਮੈਨੂੰ ਖਾ ਕੇ ਦੱਸੋ ਕਿਵੇਂ ਬਣੀ ਆ। ਦੋ ਤਿੰਨ ਬੁਰਕੀਆਂ ਖਾ ਗਏ ਤੇ ਹੁਣ ਆਪਾਂ ਪੁੱਛਦੇ ਇਹਨਾਂ ਨੂੰ। ਹੈਂ, ਕਿਵੇਂ ਆ? ਠੀਕ ਆ?
ਐਨ ਗੁੱਡ ਆ। ਬਾਹਰ ਤੂੰ ਲਿਆ ਹੀ ਜਾਂਦਾ ਪੂਰੀ।
ਹਾਏ, ਹੁਣ ਇੰਨੀਆਂ ਵੀ ਨਹੀਂ ਵੀ ਤੁਸੀਂ ਪੰਦਰਾਂ ਵੀਹ ਲਪੇਟੋਗੇ।
ਨਹੀਂ ਵੀ ਹਜੇ ਤਾਂ ਮੈਂ ਤੇ ਸੀਰਤ ਬੈਠੇ ਆ ਨਾ।
ਹਨਾ ਵੀ ਇੰਨੀਆਂ ਨਹੀਂ ਕਿ ਸੀਰਤ। ਚਲੋ ਜੀ, ਆਪਾਂ ਬਣਾ ਲਿਆਈਏ ਹੋਰ, ਇਹ ਖਾਂਦੇ ਆ ਹੁਣ।
ਕਿੰਨੀ ਅੱਧੀ ਪੂੜੀ ਖਾਧੀ ਇਹਨੇ?
ਹੈ ਨਹੀਂ, ਅੱਧੀ ਉਹਦੇ ਨਾਲ ਘੱਟ ਹੀ ਖਾਧੀ ਆ ਇਹਨੇ। ਪਹਿਲਾਂ ਥੋੜ੍ਹੀਆਂ ਜਿਹੀਆਂ ਬੁਰਕੀਆਂ ਲਾਈਆਂ ਵਾ, ਮੁੜ ਕੇ ਐਂਡ ਜੇ ਤੇ ਫੇਰ ਥੋੜ੍ਹੀਆਂ ਬੁਰਕੀਆਂ ਲਾਈਆਂ ਬਸ। ਹੁਣ ਐ ਵੀ ਮੈਂ ਤਾਂ ਹੀ ਸੀ, ਮੈਂ ਕਿਹਾ ਵੀ ਤੇਰੇ ਨਾਲ ਇਹ ਖਾ ਲਵੇ।
ਪਿਆਜ਼ ਖਾਂਦਾ ਮੇਰੇ ਨਾਲ ਤਾਂ ਇਹ, ਵੈਸੇ ਬਹੁਤ ਟੇਸਟੀ ਹੈ।
ਦੋ ਤਿੰਨ ਬੁਰਕੀਆਂ ਖਾ ਲਈਆਂ ਤੂੰ ਹਨਾ?
ਬਹੁਤ।
ਟੇਸਟੀ ਹੈ ਨਾ ਪੂਰੀਆਂ, ਵਧੀਆ।
ਬਾਜ਼ਾਰ ਵਾਲਿਆਂ ਤੋਂ ਕਿਤੇ ਵਧੀਆ।
ਹਾਂ, ਬਾਜ਼ਾਰ ਵਾਲਿਆਂ ਤਾਂ ਬਹੁਤ ਫਰਕ ਆ।
ਪਰ ਖਾਣੀ ਤੇ ਪੂਰਾ ਗਾਹ ਪਾਇਆ ਹੋਇਆ।
ਪਰ ਐਂ ਆ ਵੀ ਹਲਕੀ ਜੀ ਬਹੁਤ ਆ, ਪਤਾ ਹੀ ਨਹੀਂ ਲੱਗਦਾ, ਬੁਰਕੀ ਜੀ ਖਾਧੀ ਜਾਂਦੀ ਜਿਵੇਂ ਖਾਧੀਆਂ ਵਾ ਹੁਣ, ਤੇ ਐਂ ਹਲਕਾ ਜਿਹਾ ਪਿਆ ਵਾ ਵੀ ਐਂ ਨਹੀਂ ਹੈਗਾ ਪੇਟ ਭਰਿਆ ਭਰਿਆ ਵਾ। ਇਹ ਤਾਂ ਪਿਆਜ਼ ਵਾਲੀ ਹੋਈ ਜਾਂਦੀ ਹੈ ਸੀਰਤ ਤਾਂ।
ਡਾਂਸ ਕਰਦਾ ਸੀਰਤ, ਖਾ ਕੇ ਪੂੜੀਆਂ ਵਗੈਰਾ ਡਾਂਸ ਕਰਨ ਲੱਗਿਆ ਹੋਇਆ ਵਾ। ਹਜੇ ਤਾਂ ਨਹੀਂ ਸੌਣ ਦਾ ਕੋਈ ਵਾਇਤਾ ਹੀ ਨਹੀਂ ਹਜੇ ਇਹਦੀ, ਹਜੇ ਖੇਡੂਗਾ। ਆਪਣੀ ਸਕੂਟੀ ਵੀ ਬੈੱਡਾਂ ਦੇ ਉੱਤੇ ਹਜਮ ਕਰਨ ਲੱਗਿਆ ਹੋਇਆ ਵਾ। ਤੇ ਬਾਕੀ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਆਂ ਤੇ ਕੱਲ੍ਹ ਨੂੰ ਮਿਲਾਂਗੇ ਆਪਾਂ ਨਵੀਂ ਵੀਡੀਓ ਦੇ ਨਾਲ, ਨਵੇਂ ਬਲੌਗ ਦੇ ਨਾਲ। ਹੁਣ ਇਹਨੂੰ ਖੇਡਣ ਤੋਂ, ਮਸਤੀ ਕਰਨ ਦੋ। ਸੀਰਤ, ਸਤਿ ਸ਼੍ਰੀ ਅਕਾਲ ਕਰ ਦੋ ਫਿਰ ਦੋਨੋਂ ਹੱਥ ਜੋੜ ਕੇ। ਇੱਧਰ ਬੱਚੇ, ਇੱਧਰ ਸਤਿ ਸ਼੍ਰੀ ਅਕਾਲ ਕਰ ਦੋ। ਨਹੀਂ, ਇਹਨੂੰ ਤਾਂ ਬਸ ਉਹਦੀਆਂ ਪੂੜੀਆਂ ਹੀ ਮੈਂ ਹੁਣ ਹਜਮ ਕਰਨੀਆਂ ਨੇ। ਆ ਗਿੱਧਾ ਪਾਉਂਦੇ ਸੀ? ਚੰਗਾ, ਗਿੱਧਾ ਪਾ ਕੇ ਦਿਖਾ ਦਿਓ, ਕਿਵੇਂ ਨੱਚਦੇ ਨੇ ਹੋ? ਚਲੋ। ਚਲੋ, ਇੱਥੇ ਖੜ ਕੇ ਨੱਚੋ ਤੁਸੀਂ, ਮੈਂ ਵੀਡੀਓ ਬਣਾਉਂਗੀ ਤੁਹਾਡੀ। ਚਲੋ ਨੱਚੋ। ਚਲੋ ਜੀ, sirat da dance ਦੇ ਨਾਲ ਹੀ ਅੱਜ ਦੀ ਵੀਡੀਓ ਦਾ ਕਰਦੇ ਆਂ ਆਪਾਂ ਐਂਡ ਤੇ ਕੱਲ੍ਹ ਨੂੰ ਮਿਲਦੇ ਆਂ ਆਪਾਂ ਨਵੀਂ ਵੀਡੀਓ ਦੇ ਨਾਲ, ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਟੇਕ ਕੇਅਰ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਹੋਇਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸ ਦਿਆ ਕਰੋ। ਓਕੇ ਜੀ, ਬਾਏ ਬਾਏ, ਟੇਕ ਕੇਅਰ।